आतंकवाद मुर्दाबाद! जो हमसे टकराएगा, चूर चूर हो जाएगा। आतंकवाद मुर्दाबाद! आतंकवाद मुर्दाबाद! पाकिस्तान मुर्दाबाद! पाकिस्तान मुर्दाबाद!
वंदे
मातरम! पाकिस्तान मुर्दाबाद! पाकिस्तान मुर्दाबाद!
ਦੇਖੋ ਜੀ, ਗੱਲ ਇਹ ਆ ਕਿ ਜੋ ਇੱਕ ਕਾਇਰਾਨਾ ਹਮਲਾ ਸਾਡੇ ਦੇਸ਼ ਦੇ ਉੱਪਰ ਹੋਇਆ ਤੇ ਉਹ ਜਿਹੜੇ ਸ਼ਹੀਦ ਹੋਏ ਨੇ, ਕਿਉਂਕਿ ਉੱਥੇ ਮਾਰੇ ਨਹੀਂ ਗਏ, ਉਹਨਾਂ ਨੇ ਆਪਣੇ ਵਤਨ ਦੇ ਲਈ ਸ਼ਹਾਦਤ ਦਿੱਤੀ ਆ। ਤੇ ਉਹ ਆਤੰਕਵਾਦ ਦੇ ਖਿਲਾਫ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦਿਹਾਤੀ ਵੱਲੋਂ ਸੰਗੋਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਪੁਤਲਾ ਫੂਕਿਆ ਵਾ। ਇਹ ਦੱਸਣ ਲਈ ਫੂਕਿਆ ਵਾ ਕਿ ਟੈਰਰਿਸਟ ਜਿਹੜੇ ਹੁੰਦੇ ਨੇ, ਉਹਨਾਂ ਦੀ ਕੋਈ ਜਮਾਤ ਨਹੀਂ ਹੁੰਦੀ। ਤੇ ਇਹ ਜਿਹੜੀ ਬਰਬਰਤਾ ਸਾਡੇ ਦੇਸ਼ ਦੇ ਨਾਗਰਿਕਾਂ ਦੇ ਉੱਪਰ ਹੋਈ ਆ, ਜਿਹੜਾ ਹਮਲਾ ਦੇਸ਼ ਦੇ ਉੱਪਰ ਹੋਇਆ, ਇਹਨੂੰ ਹਿੰਦੁਸਤਾਨ ਬਰਦਾਸ਼ਤ ਨਹੀਂ ਕਰੂਗਾ। ਜਿਵੇਂ ਪਿਛਲੀ ਵਾਰ ਇਹਨਾਂ ਨੇ ਇਹ ਚੀਜ਼ ਕੀਤੀ ਸੀ ਤੇ ਉਹਦੇ ਅੰਜਾਮ ਜਿਹੜੇ ਸੀਗੇ, ਉਹ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤੇ ਸੀ। ਸਾਨੂੰ ਵੀ ਉਮੀਦ ਹੈ ਕਿ ਐਸਾ ਹੀ ਹੁਣ ਦੁਬਾਰਾ ਇੱਕ ਸਬਕ ਸਿਖਾਉਣ ਵਾਲਾ ਜਿਹੜਾ ਪਾਕਿਸਤਾਨ ਤੇ ਚਾਈਨਾ ਰਲ ਕੇ ਦੇਸ਼ ਦੇ ਖਿਲਾਫ ਇਹ ਸਾਜ਼ਿਸ਼ਾਂ ਰਚ ਰਹੇ ਨੇ ਤੇ ਸਾਡੀ ਦੇਸ਼ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਨੂੰ ਹਿੰਦੁਸਤਾਨ ਦੇ ਨਾਗਰਿਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਇਹ ਰੋਸ ਪ੍ਰਦਰਸ਼ਨ ਪੂਰੇ ਦੇਸ਼ ਦੇ ਵਿੱਚ ਹੋ ਰਹੇ ਆ, ਸਾਰੇ ਭਾਈਚਾਰੇ ਦੇ ਲੋਕ ਕਰ ਰਹੇ ਨੇ, ਇਕਜੁੱਟਤਾ ਦਾ ਪ੍ਰਤੀਕ ਦੇ ਰਹੇ ਨੇ ਕਿ ਅਸੀਂ ਐਂ ਵੰਡਣ ਜਾਣ ਵਾਲੇ ਲੋਕ ਨਹੀਂ ਹੈਗੇ, ਅਸੀਂ ਆਪਦੇ ਸਮਾਜ ਨਾਲ ਖੜ੍ਹੇ ਹਾਂ। ਤੁਸੀਂ ਸਾਡੇ ਲੋਕਾਂ ਨੂੰ, ਚਾਹੇ ਉਹ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ, ਉਹਨਾਂ ਦੇ ਕੱਪੜੇ ਲਹਾ ਕੇ ਗੋਲੀਆਂ ਮਾਰੀਆਂ ਗਈਆਂ, ਪਰ ਇਹ ਦੇਸ਼ ਡਰਨ ਵਾਲਾ ਨਹੀਂ। ਤੇ ਸਾਡੇ ਉਹ ਸ਼ਹੀਦਾਂ ਨੂੰ, ਚਾਹੇ ਉਹਦੇ 'ਚ ਆਰਮੀ ਦੇ ਲੋਕ ਸੀ, ਨੇਵੀ ਦੇ ਲੋਕ ਸੀ, ਪਰ ਜਿੰਨੇ ਵੀ ਲੋਕ ਸਾਡੇ ਉਹ ਭਾਈਚਾਰੇ ਦੇ, ਸਾਰੇ ਭਾਈਚਾਰਿਆਂ ਦੀ ਮੌਤ ਹੋਈ ਆ, ਉਹ ਸਾਡੇ ਸ਼ਹੀਦ ਨੇ। ਉਹਨਾਂ ਨੂੰ ਤਾ ਉਮਰ, ਤਾ ਜਹਾਨ ਜਦ ਤੱਕ ਹੈਗਾ ਵਾ, ਜਦ ਤੱਕ ਉਹ ਸ਼ਹੀਦਾਂ ਨੂੰ ਯਾਦ ਰੱਖਿਆ ਜਾਊਗਾ। ਇਸ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਜੋ ਨਰਿੰਦਰ ਮੋਦੀ ਦੀ ਸਰਕਾਰ ਨੇ, ਭਾਰਤ ਸਰਕਾਰ ਨੇ ਕੜੇ ਫੈਸਲੇ ਇਹ ਪਾਕਿਸਤਾਨ ਦੇ ਖਿਲਾਫ ਲਏ ਆ, ਅਸੀਂ ਸਾਰੇ ਡਟ ਕੇ ਉਸ ਦਾ ਸਮਰਥਨ ਕਰਦੇ ਹਾਂ, ਕਿਉਂਕਿ ਇਹਨਾਂ ਨੂੰ, ਇਹ ਸਾਡੇ ਤੇ ਇਹ ਗੋਲੀਆਂ ਮਾਰਨਗੇ, ਅਸੀਂ ਆਰਥਿਕ ਤੌਰ ਤੇ ਵੀ ਤੋੜਾਂਗੇ, ਦੂਜੀ ਤਰ੍ਹਾਂ ਨਾਲ ਤੋੜਾਂਗੇ, ਤੋੜਾਂਗੇ, ਆਰਥਿਕ ਤੌਰ ਤੇ ਵੀ ਇਹਨਾਂ ਨੂੰ ਤੋੜਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਿੰਦਰ ਸੰਗੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ। ਆ ਬੀਤੇ ਦਿਨਾਂ ਵਿੱਚ ਜੋ ਘਿਨਾਉਣੀ ਘਟਨਾ ਇਹਨਾਂ ਨੇ ਸਾਡੇ ਕਸ਼ਮੀਰ ਦੇ ਵਿੱਚ ਕੀਤੀ ਆ, ਅਸੀਂ ਇਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਅਤੇ ਪਾਕਿਸਤਾਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੂੰ ਜੇ ਇਹਨਾਂ ਗੰਦੀਆਂ ਘਟੀਆ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ, ਉਹਨੂੰ ਅਮਨ ਅਮਾਨ ਨਾਲ ਰਹਿਣਾ ਚਾਹੀਦਾ ਸਾਰਿਆਂ ਨੂੰ। ਸਾਡੇ ਹਿੰਦੂ ਵੀਰ ਜੋ ਜਿਸ ਧਰਤੀ ਦੇ ਉੱਤੇ ਰਹਿੰਦੇ ਸੀ, ਸਾਡੀ ਉਹ ਧਰਤੀ ਆ, ਅੱਜ ਉੱਥੇ ਸੈਲਾਨੀਆਂ ਨੂੰ ਘੁੰਮਣ ਜਾਣ ਦਾ ਵੀ ਇਹ ਹੱਕ ਖੋਹਣਾ ਚਾਹੁੰਦੇ ਨੇ। ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ। ਜੋ ਵਾਰਦਾਤ ਜਿਨ੍ਹਾਂ ਨੇ ਉਹ ਕੀਤੀ ਆ, ਜੋ ਸੀਗੇ ਚਾਰ ਬੰਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਮੋਦੀ ਸਾਹਿਬ ਨੇ ਐਕਸ਼ਨ ਲਿਆ ਵਾ, ਅਮਿਤ ਸ਼ਾਹ ਜੀ ਉੱਥੇ ਬੈਠੇ ਨੇ, ਸਾਡੀ ਸਮੁੱਚੀ ਜਿਹੜੀ ਭਾਰਤ ਸਰਕਾਰ ਆ, ਉਹ ਉਹਨਾਂ ਨੂੰ ਬਹੁਤ ਜਲਦੀ ਖਤਮ ਕਰਕੇ ਇਹ ਸਬਕ ਸਿਖਾਊਗੀ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰੇ। ਮੋਦੀ ਸਾਹਿਬ ਨੇ ਜੋ ਡਿਸੀਜਨ ਲਏ ਨੇ, ਉਹ ਭਾਰਤ ਸਰਕਾਰ ਨੇ ਇਹਨਾਂ ਦਾ ਵੀਜ਼ਾ ਬੰਦ ਕਰ ਦਿੱਤਾ। ਜਿੰਨੀ ਵੀਜ਼ਾ ਨੀਤੀ ਸੀ, ਉਹ ਸਭ ਇਹਨਾਂ ਦੇ ਜੋ ਡਿਪਲੋਮੈਟ ਸੀਗੇ, ਉਹ ਇਹਨਾਂ ਨੂੰ ਜਾਣ ਲਈ ਕਹਿ ਦਿੱਤਾ। 48 ਘੰਟੇ ਦੇ ਵਿੱਚ ਜੋ ਪਾਕਿਸਤਾਨੀ ਨਾਗਰਿਕ ਇੱਥੇ ਆਏ ਹੋਏ ਨੇ, ਉਹਨਾਂ ਨੂੰ ਵਾਪਸ ਜਾਣ ਦੀ ਵਾਰਨਿੰਗ ਦੇ ਦਿੱਤੀ ਆ। ਜੋ ਸੰਧੀ ਸੀਗੀ, ਜੋ ਪਾਣੀ ਦੇ ਸਮਝੌਤੇ ਸੀ, ਉਹ ਰੱਦ ਕਰ ਦਿੱਤੇ ਨੇ। ਬਹੁਤ ਵਧੀਆ ਫੈਸਲੇ ਨਰਿੰਦਰ ਮੋਦੀ ਜੀ ਨੇ ਵੀ ਭਾਰਤੀ ਸਰਕਾਰ ਨੇ ਲਏ ਨੇ, ਤਾਂ ਹੀ ਇਹਨਾਂ ਨੂੰ ਸਬਕ ਸਿੱਖਿਆ ਜਾਊਗਾ, ਅਕਲ ਆਊਗੀ ਵੀ ਅਸੀਂ ਕਿਸੇ ਅਮਨ ਅਮਾਨ ਨਾਲ ਰਹਿ ਰਹੇ ਮੁਲਕ ਦੇ ਵਿੱਚ ਜਾ ਕੇ ਇੱਦਾਂ ਗੰਦ ਪਾਵਾਂਗੇ ਤਾਂ ਉਹਦੇ ਨਤੀਜੇ ਭੁਗਤਣੇ ਪੈਣਗੇ। ਹੋਰ ਵੀ ਇਹਨਾਂ ਨੂੰ ਜਿਵੇਂ ਸਰਜੀਕਲ ਸਟ੍ਰਾਈਕਾਂ ਹੋਈਆਂ ਸੀ, ਇਹਨਾਂ ਨੂੰ ਉਸ ਟਾਈਮ ਵੀ ਇਹੀ ਮੋਦੀ ਸਾਹਿਬ ਨੇ ਦੱਸਿਆ ਸੀ, ਪਰ ਹੁਣ ਵੀ ਉਹ ਸਬਕ ਸਿਖਾਉਣਗੇ। ਉਹ ਇਸੇ ਮੁੱਦੇ ਦੇ ਉੱਪਰ ਉੱਥੇ ਬੈਠੇ ਨੇ, ਅਮਿਤ ਸ਼ਾਹ ਜੀ ਵੀ, ਮੋਦੀ ਸਾਹਿਬ ਜੀ ਵੀ।
ਮੈਂ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਬੀਜੇਪੀ। ਅੱਜ ਪੁਰਜ਼ੋਰ ਜੋ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਨੇ ਹਮਲਾ ਕੀਤਾ ਵਾ, ਉਹਦੀ ਪੁਰਜ਼ੋਰ ਨਿੰਦਿਆ ਕਰਦਾ ਵਾਂ। ਅੱਜ ਅਸੀਂ ਇੱਥੇ ਉਹਨਾਂ ਦਾ, ਪਾਕਿਸਤਾਨ ਦਾ ਔਰ ਆਤੰਕਵਾਦੀਆਂ ਦਾ ਪੁਤਲਾ ਫੂਕ ਕੇ ਜੋ ਪ੍ਰਦਰਸ਼ਨ ਕੀਤਾ ਵਾ ਔਰ ਪੂਰੇ ਦੇਸ਼ ਨੂੰ ਦੱਸਣਾ ਚਾਹੁੰਦੇ ਕਿ ਹਿੰਦੁਸਤਾਨ ਇੱਕ ਹੈ ਔਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਫੈਸਲੇ ਲਏ ਆ ਪਾਣੀ ਦੇ ਔਰ ਉਹਨਾਂ ਦੇ ਵੀਜ਼ੇ ਦੇ, ਔਰ ਜਿਹੜੇ ਇੱਥੇ ਫਿਰਦੇ ਸੀਗੇ ਪਾਕਿਸਤਾਨੀ, ਉਹਨਾਂ ਨੂੰ 24, 48 ਘੰਟੇ 'ਚ ਇੱਥੋਂ ਜਾਣ ਦੀ ਹਦਾਇਤ ਕੀਤੀ ਆ। ਮੈਂ ਇਸ ਗੱਲ ਦੀ ਮੋਦੀ ਜੀ ਨੂੰ ਵਧਾਈ ਦਿੰਦਾ ਵਾਂ ਔਰ ਮੈਂ ਆਪਣੇ ਜੰਮੂ ਕਸ਼ਮੀਰ ਦੇ ਹਿੰਦੂ ਨੂੰ, ਮੁਸਲਮਾਨ ਜਿਹੜੇ ਸਾਡੇ ਨਾਲ ਨੇ, ਸਾਡੇ ਭਾਈ ਨੇ, ਔਰ ਜਿਹੜੇ ਸਿੱਖ ਨੇ, ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਹਾਨੂੰ ਇੱਦਾਂ ਦੇ ਜਿਹੜੇ ਠੱਗ, ਇੱਦਾਂ ਦੇ ਆਤੰਕਵਾਦੀ ਕਿਤੇ ਵੀ ਨਜ਼ਰ ਆਉਂਦੇ, ਉਹਨਾਂ ਨੂੰ ਜੁੱਤੀਆਂ ਮਾਰ ਮਾਰ ਕੇ ਉਹਨਾਂ ਦਾ ਬੁਰਾ ਹਾਲ ਕਰ ਦਿਓ। ਸਰਕਾਰ ਤੁਹਾਡੇ ਨਾਲ ਆ, ਹਿੰਦੁਸਤਾਨ ਤੁਹਾਡੇ ਨਾਲ ਆ। ਮੈਂ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਆਪ ਨੂੰ ਮਹਿਸੂਸ ਫੀਲ ਕਰੋ, ਡਰੋ ਨਾ ਉਹਨਾਂ ਤੋਂ। ਜਿੱਥੇ ਵੀ ਕੋਈ ਗੱਲ ਲੱਗਦੀ ਆ, ਸਾਰਾ ਹਿੰਦੁਸਤਾਨ ਤੁਹਾਡੇ ਨਾਲ ਆ। ਜੈ ਹਿੰਦ, ਜੈ ਭਾਰਤ।